ਤੋਂ ਹੀ ਆਪਾਂ ਇਸ ਪਾਸੇ ਨੂੰ ਜੁੜ ਜਾਈਏ। ਆਓ ਹਾਣੀਓ, ਆਓ ਬੇਲੀਓ, ਆਓ ਹਾਣੀਓ। ਧੰਨਵਾਦ।
ਸੋ ਹੁਣ ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਨੂੰ, ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ, ਕਿ ਅਸੀਂ ਕੇਕ ਕੱਟਣਾ ਹੈ। ਸ਼ਿਵ ਕੁਮਾਰ ਬਟਾਲਵੀ, ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ, ਐਸਐਸਪੀ ਬਟਾਲਾ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਸੋ ਕੈਬਨਿਟ ਮੰਤਰੀ ਸ੍ਰੀ ਲਾਲ ਚੰਦ ਕਟਾਰੂ ਜੀ। ਸੋ ਇਸ ਤੋਂ ਬਾਅਦ
ਅੱਜ ਇੱਕ ਵਾਰ ਫਿਰ ਬਟਾਲੇ ਦੀ ਇਤਿਹਾਸਕ ਧਰਤੀ ਤੇ, ਸਾਨਾਂ ਮੱਤੇ ਧਰਤੀ ਤੇ ਆਉਣ ਦਾ ਮੌਕਾ ਮਿਲਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਾਈਡਾਂ ਤੋਂ ਵੱਡੇ ਕੰਮ ਕੀਤੇ ਜਾ ਰਹੇ ਨੇ, ਇਤਿਹਾਸਕ ਤੇ ਵਿਗਿਆਨਕ ਫੈਸਲੇ ਪੰਜਾਬ ਦੇ ਲੋਕਾਂ ਦੇ ਪੱਖ 'ਚ ਲਏ ਜਾ ਰਹੇ ਆ, ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਮਹਿਕਮਾ ਆ, ਜੰਗਲਾਤ ਮਹਿਕਮੇ ਵੱਲੋਂ ਅੱਜ ਦੇ ਦਿਨ ਦੇ ਉੱਤੇ, ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਦਾ 89ਵਾਂ ਬਰਥਡੇ ਆ, ਸੋ ਉਹਨਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ, ਇਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਭਾਸ਼ਣ ਤੇ ਕਵਿਤਾ ਮੁਕਾਬਲਿਆਂ ਦਾ ਆਰੰਭ ਕੀਤਾ। ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਥੇ ਸ਼ਿਵ ਕੁਮਾਰ ਬਟਾਲਵੀ ਜੀ ਦਾ ਜਨਮ ਹੋਇਆ, ਵੈਸੇ ਕਈ ਪੱਖਾਂ ਤੋਂ ਬਟਾਲਾ ਬੜਾ ਇਤਿਹਾਸਕ ਆ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ ਇਮੋਸ਼ਨਲ ਨਾਤਾ ਇਸ ਸ਼ਹਿਰ ਦੇ ਨਾਲ ਆ, ਪਵਿੱਤਰ ਸ਼ਹਿਰ ਦੇ ਨਾਲ ਆ। ਸੋ ਸ਼ਿਵ ਕੁਮਾਰ ਬਟਾਲਵੀ ਜੀ ਦੇ 89ਵੇਂ ਬਰਥਡੇ ਦੇ ਉੱਤੇ ਅੱਜ ਇੱਥੇ ਇੱਕ ਬੜਾ ਖੂਬਸੂਰਤ ਜਿਹੜਾ ਇਵੈਂਟ ਕੀਤਾ। ਸੋ ਮੈਂ ਸਾਰੇ ਪ੍ਰਬੰਧਕਾਂ ਦਾ, ਆਮ ਆਦਮੀ ਪਾਰਟੀ ਦੇ ਸਾਰੀ ਸਥਾਨਕ ਲੀਡਰਸ਼ਿਪ ਦਾ, ਸਾਰੇ ਚੇਅਰਮੈਨ ਸਾਹਿਬਾਨ ਦਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਸ਼ਾਨਦਾਰ ਪ੍ਰੋਗਰਾਮ ਆਰਗੇਨਾਈਜ਼ ਕਰਾਇਆ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਵਾਤਾਵਰਣ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ, ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ। ਸਾਡੇ ਜੀਵਨ ਦੇ ਉੱਤੇ, ਸਾਡੇ ਫਸਲਾਂ ਦੇ ਉੱਤੇ, ਪੰਛੀਆਂ ਦੇ ਉੱਤੇ ਵੱਡਾ ਅਸਰ ਪੈ ਰਿਹਾ। ਸੋ ਉਸ ਵਾਤਾਵਰਣ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ, ਨਵੀਆਂ ਖੋਜਾਂ ਖੋਜ ਰਹੇ ਆ, ਉੱਥੇ ਜੰਗਲਾਤ ਮਹਿਕਮੇ ਵੱਲੋਂ ਪੰਜਾਬ ਦੇ ਅੰਦਰ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਵੀ ਆ ਰਿਹਾ, ਸੋ ਉਹਨੂੰ ਧਿਆਨ 'ਚ ਰੱਖਦੇ ਆ, ਉਹਨੂੰ ਸਮਰਪਿਤ ਹਰ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਪੰਜਾਬ 'ਚ ਲਾਏ ਜਾਣਗੇ। ਸੋ ਕਰੋੜਾਂ ਬੂਟੇ ਜਿਹੜੇ ਆ ਪੰਜਾਬ ਦੀ ਸਰਜ਼ਮੀਨ 'ਚ ਲਾਏ ਜਾਣਗੇ। ਸੋ ਅੱਜ ਇਹ ਇੱਕ ਮਹੀਨਾ ਭਰ ਕਵਿਤਾ ਤੇ ਭਾਸ਼ਣ ਮੁਕਾਬਲੇ ਚੱਲਣਗੇ ਔਰ ਇਹਨਾਂ ਮੁਕਾਬਲਿਆਂ ਦੇ ਵਿੱਚੋਂ ਜਿਹੜੇ ਵਿਜੇਤਾ ਹੋਣਗੇ ਬੱਚੇ, ਚਾਹੇ ਉਹ ਪ੍ਰਾਇਮਰੀ ਦੇ ਆ, ਚਾਹੇ ਮਿਡਲ ਦੇ ਆ, ਸੈਕੰਡਰੀ ਦੇ ਜਾਂ ਕਾਲਜ ਪੱਧਰ ਦੇ, ਉਹਨਾਂ ਨੂੰ ਨਗਦੀ ਇਨਾਮ ਵੀ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਦਵਾਵਾਂਗੇ। ਤੇ ਅਸੀਂ ਚਾਹੁੰਦੇ ਆ ਕਿ ਪੰਜਾਬ ਦੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਐਜੂਕੇਸ਼ਨ ਲੈ ਰਹੀ ਹੈ, ਪੜ੍ਹ ਰਹੀ ਹੈ, ਉਹਨੂੰ ਰੁੱਖਾਂ ਨਾਲ ਜੋੜਿਆ ਜਾਵੇ, ਉਹਨੂੰ ਵਾਤਾਵਰਨ ਨਾਲ ਜੋੜਿਆ ਜਾਵੇ, ਤਾਂ ਜੋ ਭਵਿੱਖ ਦੀ ਪੀੜ੍ਹੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ, ਇੱਕ ਸੁਨੇਹ ਜਾਗੇ। ਸੋ ਉਹਦੇ ਲਈ ਅੱਜ ਜਿਹੜਾ ਇਹ ਫੰਕਸ਼ਨ ਬਟਾਲੇ ਦੇ ਅੰਦਰ ਕੀਤਾ।
ਜਿਹੜਾ ਇਹ ਮੁਕਾਬਲੇ ਇੱਕ ਮਹੀਨਾ ਕਰਵਾਏ ਜਾਣਗੇ, ਇਹ ਸ਼ਿਵ ਕੁਮਾਰ ਬਟਾਲਵੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਜੀ।
ਹਾਂ ਹਾਂ, ਬਿਲਕੁਲ ਬਿਲਕੁਲ, ਤੁਸੀਂ ਦੇਖਿਆ ਹੀ ਆ, ਉਹਨਾਂ ਦੇ ਜਨਮ ਦਿਨ ਤੋਂ ਜਿਹੜੀ ਆ ਸ਼ੁਰੂਆਤ ਕਰ ਰਹੇ ਆ ਤੇ ਸ਼ਿਵ ਕੁਮਾਰ ਬਟਾਲਵੀ ਦੇ ਜਨਮ ਦਿਵਸ ਨੂੰ ਸਮਰਪਿਤ ਹੈ। ਸੋ ਇਹ ਪੂਰਾ ਇੱਕ ਮਹੀਨਾ ਪੰਜਾਬ 'ਚ ਚੱਲਣਗੇ।
ਇਹ ਪੰਜਾਬ ਦੇ ਵੱਖ-ਵੱਖ ਸਕੂਲਾਂ 'ਚ ਚੱਲਿਆ ਕਰਨਗੇ।
ਬਿਲਕੁਲ, ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਤਿਆਰੀਆਂ ਨੇ, ਮਤਲਬ ਜਿਹੜੀਆਂ ਹੋ ਚੁੱਕੀਆਂ ਨੇ। ਔਰ ਤੁਹਾਨੂੰ ਗਾਹੇ ਬਗਾਹੇ ਮੈਂ ਮੀਡੀਆ ਦੇ ਸਾਥੀਆਂ ਦਾ ਵੀ ਸ਼ੁਕਰੀਆ ਅਦਾ ਕਰਦਾ, ਤੁਸੀਂ ਆਏ, ਤੁਸੀਂ ਵੀ ਇਸ ਮੁਹਿੰਮ ਦੇ ਅੰਦਰ, ਕਿਉਂਕਿ ਇਹ ਮੁਹਿੰਮ ਕਿਸੇ ਪਾਰਟੀ ਜਾਂ ਕਿਸੇ ਖਾਸ ਵਰਗ ਦੀ ਨਹੀਂ ਬਲਕਿ ਪੰਜਾਬੀਆਂ ਦੀ ਹੈ। ਸ਼ਿਵ ਕੁਮਾਰ ਬਟਾਲਵੀ ਸਾਰੇ ਪੰਜਾਬੀਆਂ ਦਾ। ਸੋ ਇੱਕ ਮਹੀਨਾ ਪੂਰਾ।
ਗਜ਼ਲ ਗਾ ਰਿਹਾ।
ਭਾਜੀ, ਆਪਣਾ ਨਾਮ ਦੱਸ ਦਿਓ।
ਹਾਂ, ਮੇਰਾ ਨੇਮ ਸ਼ਰਨਪ੍ਰੀਤ ਸਿੰਘ।
ਸਰ, ਸ਼ਿਵ ਕੁਮਾਰ ਬਟਾਲਵੀ ਦਾ ਜਨਮ ਦਿਨ ਹੈ, ਤੁਸੀਂ ਇੱਥੇ ਆਏ ਹੋ, ਕਿਸ ਵਾਸਤੇ?
ਮੈਂ ਐਕਚੁਅਲੀ ਆਪਣਾ ਗਜ਼ਲ ਆ ਰਹੀ ਮੇਰੀ ਸ਼ਿਵ ਕੁਮਾਰ ਬਟਾਲਵੀ ਦੀ, ਉਹਨੂੰ ਪ੍ਰਮੋਟ ਕਰਨ ਆਇਆ ਸੀ।
ਸਰ, ਉਹ ਕਿਹੜੀ ਗਜ਼ਲ ਹੈ ਤੇ ਅੱਜ ਤੁਸੀਂ ਇੱਥੇ ਆਏ ਹੋ, ਸੁਣਾਉਣਾ ਚਾਹੋਗੇ ਸਾਨੂੰ ਕਿਹੜੀ?
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਹਾਂ, ਥੋੜਾ ਕਰ।
ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ। ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਸ਼ਿਵ ਨੂੰ ਇੱਕ ਗਮ ਤੇ ਹੀ ਭਰੋਸਾ ਸੀ, ਗਮ ਤੋਂ ਕੋਰਾ ਜਵਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ। ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਧੰਨਵਾਦ ਜੀ।
ਭਾਜੀ, ਅੱਜ ਦਾ ਦਿਨ ਹੀ ਕਿਉਂ ਚੁਣਿਆ ਤੁਸੀਂ?
ਇਹ ਸਾਰਾ ਡੈਡੀਕੇਟ ਮੈਂ ਸ਼ਿਵ ਕੁਮਾਰ ਬਟਾਲਵੀ ਨੂੰ ਕਰਨਾ ਚਾਹੁੰਦਾ। ਬਸ ਮੈਂ ਬਟਾਲੇ ਤੋਂ, ਉਹ ਵੀ ਬਟਾਲੇ ਤੋਂ, ਮੈਂ ਚਾਹੁੰਦਾ ਵੀ ਬਟਾਲੇ ਤੋਂ ਇਸ ਚੀਜ਼ ਦੀ ਜ਼ਿਆਦਾ ਪ੍ਰਮੋਸ਼ਨ ਹੋਏ। ਇਸ ਚੀਜ਼ ਬਾਰੇ ਗੱਲ ਕਰਨਾ ਚਾਹੁੰਦਾ ਵੀ ਇਸ ਚੀਜ਼ ਨੂੰ ਜ਼ਿਆਦਾਤਰ ਲੋਕੀ ਪਿੱਛੇ ਰੱਖਦੇ ਥੋੜ੍ਹਾ।
ਸਰ, ਸ਼ਿਵ ਕੁਮਾਰ ਬਟਾਲਵੀ ਦੀ ਧਰਤੀ ਹੈ, ਇੰਡੀਆ ਦੇ ਮਸ਼ਹੂਰ ਕਵੀ ਲੇਖਕ ਹੈ ਜਿਹੜੇ, ਤੁਹਾਨੂੰ ਕਿਉਂ ਇਹ ਧਰਤੀ ਲੱਗੀ ਵੀ ਇੱਥੇ ਆਣ ਕੇ ਮੈਂ ਕਰਾਂ?
ਹਾਂਜੀ, ਨਹੀਂ, ਮੈਨੂੰ ਇੱਥੇ ਆਣ ਕੇ ਬੜਾ ਸਕੂਨ ਲੱਗਾ ਜੀ।
ਵੀ ਬਟਾਲੇ ਦੀ ਧਰਤੀ ਬੜੀ ਪ੍ਰਸਿੱਧ ਧਰਤੀ ਹੈ, ਕਾਫੀ ਫਨਕਾਰ ਇੱਥੋਂ ਉਪਜੇ ਹੈ ਤੇ ਛੋਟੀ ਜਿਹੀ ਕੋਸ਼ਿਸ਼ ਹੈ ਕਰ ਰਹੇ ਹਾਂ, ਚਲੋ ਮਾਲਕ ਕਿਰਪਾ ਕਰੇ ਜੀ।
ਧੰਨਵਾਦ ਜੀ। ਸੋ ਸਾਡੇ ਦਰਮਿਆਨ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ
ਸਰ, ਕਿੰਨੇ ਕੁ ਤੁਸੀਂ ਗਾਣੇ ਜਿਹੜੇ ਇਹਦੇ ਵਿੱਚ ਕਹਿ ਸਕਦੇ?
ਇਹ ਕਾਫੀ ਚੀਜ਼ਾਂ ਨੇ, ਹਜੇ ਤੇ ਜਰਨੀ ਸਟਾਰਟ ਹੋਈ ਹੈ ਆਪਣੀ ਤੇ ਗਾਂਹ ਗਾਂਹ ਅੱਗੇ ਬਹੁਤ ਕੁਛ ਹੈ ਜਿਹੜਾ ਦੇਖਣ ਨੂੰ ਮਿਲੇਗਾ ਆਪ ਜੀ।
ਬਟਾਲਾ ਦੇ ਨੌਜਵਾਨ ਵਿਧਾਇਕ ਅਮਨਪ੍ਰੀਤ ਸਿੰਘ ਜੀ ਦੇ ਭਰਾ ਸ੍ਰੀ ਅੰਮ੍ਰਿਤ ਕਲਸੀ ਜੀ ਪਹੁੰਚੇ ਹਨ। ਅਸੀਂ ਉਹਨਾਂ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ।
ਕਹਿਣਾ ਚਾਹੋਗੇ, ਅੱਜ ਸ਼ਿਵ ਕੁਮਾਰ ਬਟਾਲਵੀ ਜੀ ਦੇ 89th birth ਐਨੀਵਰਸਰੀ ਨੂੰ ਲੈ ਕੇ ਸਟੇਟ ਲੈਵਲ ਦਾ ਫੰਕਸ਼ਨ ਕਰਵਾਇਆ ਗਿਆ?
ਜੀ। ਦੇਖੋ ਜੀ, ਸ਼ਿਵ ਕੁਮਾਰ ਬਟਾਲਵੀ ਜਿਹੜੇ ਮਰਹੂਮ ਮੇਰੇ ਚਾਚਾ ਜੀ ਸਨ, ਅੱਜ ਉਹਨਾਂ ਦੀ 89ਵੀਂ ਜਨਮ ਦਿਵਸ ਹੈ, ਮਨਾਇਆ ਗਿਆ ਪੰਜਾਬ ਸਟੇਟ ਲੈਵਲ ਤੇ। ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ, ਬਹੁਤ ਅੱਛਾ ਲੱਗਾ। ਔਰ ਬਟਾਲਵੀ ਸਾਹਿਬ ਨੂੰ ਇਸ ਸਰਕਾਰ ਨੇ ਵੀ ਕਾਫੀ ਮਾਣ ਦਿੱਤਾ। ਮੈਂ ਇਹ ਜ਼ਰੂਰ ਗੱਲ ਨਾਲ ਜੋੜਾਂਗਾ ਕਿਉਂਕਿ ਦੂਸਰੀ ਵਾਰ ਉਹਨਾਂ ਨੇ ਇਸ ਪੱਧਰ ਦਾ ਫੰਕਸ਼ਨ ਕਰਵਾ ਦਿੱਤਾ ਹੈ ਔਰ ਬੜਾ ਅੱਛਾ ਲੱਗਾ। ਅੱਜ ਉਹਨਾਂ ਨੇ ਸਾਨੂੰ ਇਸ ਬੜੇ ਵੱਡੇ ਮੌਕੇ ਤੇ ਸਾਨੂੰ ਇਨਵਾਈਟ ਕੀਤਾ, ਬੁਲਾਇਆ ਔਰ ਪੂਰਾ ਸਨਮਾਨ ਸਾਨੂੰ ਮਿਲਿਆ। ਇਹ ਸਾਡੇ ਲਈ ਬੜੇ ਫਖਰ ਦੀ ਗੱਲ ਹੈ। ਔਰ ਇਸੇ ਤਰ੍ਹਾਂ ਅਸੀਂ ਚਾਹਾਂਗੇ ਕਿ ਬਟਾਲਵੀ ਸਾਹਿਬ ਨੂੰ ਉਹਨਾਂ ਦੇ ਸ਼ਹਿਰ ਦੇ ਵਿੱਚ, ਜਿੱਥੇ ਉਹਨਾਂ ਦਾ ਜੱਦੀ ਘਰ ਹੈ, ਜਿੱਥੇ ਅੱਜ ਮੈਂ ਰਹਿ ਰਿਹਾ, ਔਰ ਅਸੀਂ ਇਹੀ ਚਾਹਾਂਗੇ ਕਿ ਉਹਨਾਂ ਨੂੰ ਇਸੇ ਤਰ੍ਹਾਂ ਹੀ ਉਹਨਾਂ ਨੂੰ ਇਹ ਮਾਣ ਬਖਸ਼ਣਾ ਚਾਹੀਦਾ ਹੈ।
ਸੂਝਵਾਨ ਮੇਰੇ ਪਿਆਰੇ ਤੇ ਸਤਿਕਾਰਯੋਗ ਅੱਜ ਇਸ ਇਤਿਹਾਸਕ ਪਲਾਂ ਦੀ ਗਵਾਹੀ ਭਰਦੇ ਇਸ ਹਾਲ 'ਚ ਬੈਠੇ ਭੈਣੋ ਤੇ ਭਰਾਓ, ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਜੀ।
ਪਰਦੇਸ ਨਾਲ ਨਾ ਨਿਉ ਲਾਇਓ, ਤੇ ਭਾਵੇਂ ਲੱਖ ਸੋਨੇ ਦਾ ਹੋਵੇ, ਇੱਕ ਗੱਲੇ ਪਰਦੇਸੀ ਚੰਗਾ, ਜਦੋਂ ਯਾਦ ਕਰੇ ਤਾਂ ਰੋ।